Hello guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਆਪਾਂ ਸਾਰੇ ਘੈਂਟ ਆ।
ਠੀਕ ਆ, ਵਧੀਆ।
ਤੇ I hope ਤੁਹਾਨੂੰ ਸਾਰੇ ਸਾਡੇ ਵਲੌਗ ਪਸੰਦ ਆਉਂਦੇ ਹੋਣਗੇ। ਤੇ ਆਹ ਜਿਹੜਾ ਵਲੌਗ ਆਪਾਂ ਪਾਤਾ ਵਾ, ਦੋ ਵਲੌਗ ਪੈ ਗਏ ਆ, ਇੱਕ ਵਲੌਗ ਅੱਜ ਪੈ ਜਾਣਾ ਵਾ। ਤੇ ਦੇਖੋ ਵਲੌਗ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਨੂੰ ਦੱਸੋ ਕਿ ਕਿੱਥੇ ਕੀ ਆਪਣੀ ਗਲਤੀ ਹੋ ਰਹੀ ਜਾਂ ਕੁਛ ਵੀ, ਜੋ ਵੀ ਤੁਹਾਨੂੰ ਵਧੀਆ ਲੱਗਦਾ ਜਾਂ ਚੰਗਾ ਲੱਗਦਾ ਜਾਂ ਮਾੜਾ ਲੱਗਦਾ, ਸਾਰਾ ਕੁਝ ਦੱਸੋ। ਤੇ ਅੱਜ ਆਪਣੇ ਵਲੌਗ ਦਾ ਵਾ ਚੌਥਾ ਦਿਨ, ਤੇ ਅੱਜ ਚੌਥੇ ਦਿਨ ਦੇ ਵਿੱਚ ਆਪਾਂ ਲੋਕਲ ਗੁਰਦੁਆਰੇ ਜਿਹੜੇ ਇੱਥੋਂ ਦੇ ਉਹਨਾਂ ਦੇ ਦਰਸ਼ਨ ਕਰਾਂਗੇ। ਤੇ ਆਓ ਫਿਰ ਕਰਾਈਏ ਤੁਹਾਨੂੰ ਵੀ ਨਾਲ ਹੀ ਦਰਸ਼ਨ ਲੋਕਲ ਗੁਰਦੁਆਰਾ।
ਚਲੋ ਮਿਲਦੇ ਆ ਜੀ।
ਆਹ ਗੱਲਾਂ ਟਾਈਮ ਲਵਾ ਦਿੰਦੀਆਂ, ਕਦੀ ਕੋਰ ਰਹਿ ਗਿਆ, ਕਦੀ ਕੋਰ ਰਹਿ ਗਿਆ। ਹੈ ਟਾਈਮ ਨਾਲ ਨਿਕਲਿਆ ਕਰੋ। ਟਾਈਮ ਕਿੰਨਾ ਹੋਇਆ ਵਾ? ਮੇਰੀ ਵਾਚ ਵੀ ਲੈ ਆਈ ਸੱਚ। ਕਰੀਏ ਚੱਲੀਏ ਫਿਰ ਆਪਾਂ ਚਾਹ ਪਾਣੀ ਛਕੀਏ ਤੇ ਰੋਟੀ ਖਾਈਏ ਤੇ ਕਰੀਏ ਲੋਕਲ ਗੁਰਦੁਆਰਿਆਂ ਦੇ ਦਰਸ਼ਨ। ਚਲੋ ਆ ਜਾਓ। ਆਹ ਮੁੰਡੇ ਵੇਖੋ, ਗੁਰਦੇਵ ਤੇ ਦੂਜਾ ਜਾਦੋ ਬਲੈਕ ਪਰਨੇ ਦੇ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਆ ਚੁੱਕੇ ਹਾਂ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਾਇਆ ਵਾ। ਤੇ ਵਿਊ ਤੁਹਾਨੂੰ ਚੈੱਕ ਕਰਾਉਂਦੇ ਆ ਗੁਰਦੁਆਰਾ ਸਾਹਿਬ ਦਾ, ਕਰੋ ਦਰਸ਼ਨ। ਤੇ ਇਹਨੂੰ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਵੀ ਕਹਿੰਦੇ, ਕਿਉਂਕਿ ਆਹ ਜਹਾਜ਼ ਲੈਂਡ ਹੋਇਆ ਪਿਆ ਇੱਥੇ।
ਜਾਂਦਾ ਵੀ ਕੰਟੀਨਿਊ ਹੋ ਗਈ।
ਓਕੇ, thank you. ਤੇ ਆਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਪਰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਕੋਠਾ ਦੇ ਵਿੱਚ ਪਹੁੰਚੇ ਆਪਾਂ। ਸੰਗਤ ਜੀ, ਚਾਹ ਦਾ ਲੰਗਰ ਛਕਣ ਲੱਗੇ ਹਾਂ ਇੱਥੋਂ, ਤੇ ਆਪਣੇ ਜੋ ਡਰਾਈਵਰ ਸਾਹਿਬ ਉਹ ਵੀ ਕਹਿੰਦੇ ਚਾਹ ਦਾ ਲੰਗਰ ਛਕ ਲਓ। ਤੇ ਗਾੜੀ ਦਾ ਪ੍ਰਸ਼ਾਦਾ ਵਾ, ਆਪਾਂ ਰਤਨਗੜ੍ਹ ਗੁਰਦੁਆਰਾ ਸਾਹਿਬ ਜਾ ਕੇ ਛਕਾਂਗੇ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਹੁਣ ਕੀ ਦੱਸ ਕੀ ਚੈੱਕ ਕਰੋ। ਵਾਓ, ਰੈੱਡ ਕਲਰ ਫੋਰਟ। ਵੈਸੇ ਅਰਸ਼ ਤੁਰਿਆ ਫਿਰਦਾ ਗਾਇਸ, ਤੁਹਾਨੂੰ ਵਿਖਾਉਨੇ। ਗੁਰੂ ਪਿਆਰੇ ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਰਤਨਗੜ੍ਹ ਪਹੁੰਚ ਚੁੱਕੇ ਹਾਂ ਜੀ। ਤੇ ਟਾਈਮ ਤਕਰੀਬਨ 11:45 ਹੋ ਚੁੱਕੇ ਨੇ। ਆਪਾਂ ਵਧੀਆ ਵਧੀਆ ਦਰਸ਼ਨ ਤੁਹਾਨੂੰ ਕਰਾਵਾਂਗੇ ਸਾਰੇ ਜਣੇ, ਨਾਲ ਹੀ ਰਹੋ। ਦਰਬਾਰ ਸਾਹਿਬ
ਵਾਹਿਗੁਰੂ ਜੀ।
ਉਧਰ ਲੰਗਰ ਹਾਲ ਸਾਈਡ ਤੇ ਆਪਣਾ ਦਰਬਾਰ ਸਾਹਿਬ ਲੰਗਰ ਦੇਖੋ ਮਥਾ। ਵਾਹਿਗੁਰੂ ਜੀ, ਲੰਗਰ ਛਕ ਕੇ ਆ ਗਏ ਆ। ਲੱਸੀ, ਸਾਗ, ਚੌਲ ਤੇ ਰੋਟੀ ਪ੍ਰਸ਼ਾਦ, ਆਲੂ ਮਟਰ ਦੀ ਸਬਜ਼ੀ। ਉਹ ਮੈਂ ਪਵਾਈ ਨਹੀਂ ਨਾ, ਮੈਂ ਤਾਂ ਕਰਕੇ ਮੈਂ ਲੱਸੀ ਤੇ ਪੀ ਕੇ ਦੋ ਦੋ ਗਲਾਸ, ਨੀਂਦ ਆਉਣ ਪਈ ਗਾਇਸ ਸਾਰਿਆਂ ਨੂੰ।
ਨੋਨ ਹੋ ਗਏ ਸਾਰੇ।
ਹੁਣ ਚਾਹ ਪੀ ਲਓ ਤੁਸੀਂ।
ਹੁਣ ਚਾਹ ਪੀ ਰਹੇ।
ਹਾਂ, ਲੱਸੀ ਨਾਲ ਸੁਸਤੀ ਪੈ ਗਈ ਨਾ।
ਹਾਂਜੀ।
ਆ ਮੁੰਡਾ ਬਹੁਤ ਸੌ ਰਿਹਾ।
ਗੁਰਦੁਆਰਾ ਸਾਹਿਬ ਆ ਗਿਆ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ।
ਵਾਹਿਗੁਰੂ ਜੀ, ਕਰੋ ਦਰਸ਼ਨ ਗੁਰਦੁਆਰਾ ਨਾਨਕਸਰ ਨੰਦੇੜ। ਤੇ ਇਹ ਆਪਣੇ ਟੂਰ ਦਾ ਤੀਸਰਾ ਗੁਰਦੁਆਰਾ ਸਾਹਿਬ, ਜਿਹੜਾ ਅੱਜ ਆਪਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰ ਰਹੇ ਹਾਂ, ਉਹ ਤੀਸਰਾ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਜੀ, ਸਾਡੇ ਵਲੋਗ ਦਾ ਤੀਸਰਾ ਗੁਰਦੁਆਰਾ, ਸਾਡੇ ਪੜਾਅ ਸਫ਼ਰ ਦੀ ਤੀਸਰਾ ਗੁਰਦੁਆਰਾ ਸਾਹਿਬ। ਤੇ ਆਓ ਤੁਹਾਨੂੰ ਕਰਾਈਏ ਦਰਸ਼ਨ। ਬਾਹਰੀ ਦੇਖ ਉਸ ਗੁਰਦੁਆਰਾ ਸਾਹਿਬ ਦੀ ਇਸ ਤਰ੍ਹਾਂ ਦੀ ਹੈ ਜੀ ਖੰਡਾ। ਸਾਡੇ ਨਾਲ ਸਾਡੀ ਟੀਮ, ਸਾਡੇ ਅਰਸ਼ਦੀਪ ਸਿੰਘ ਜੀ ਲੱਸੀ ਪੀ ਕੇ ਪੂਰੇ ਜੈਸ ਹੋਏ।
ਲੱਸੀ ਪੀ ਕੇ ਡੋਨਾ
ਇੱਧਰ ਆਓ, ਦਿਖਾਵਾਂ। ਗੁਪਤ ਹੋ ਗਿਆ ਕੰਮ। ਹਾਂਜੀ, ਆਪਾਂ ਇਸ਼ਨਾਨਾ ਕਰਨ ਜਾ ਰਹੇ ਹਾਂ ਸਰੋਵਰ।
ਹਮਾਰੇ ਮਾਲਕ ਇੱਕ ਬਾਪੂ ਨੂੰ
ਪਹਿਲੀ ਵਾਰ ਆਏ ਆ ਨਾ, ਤੇ ਕੁਝ ਕੁ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਤੁਹਾਨੂੰ ਪਤਾ, ਪਹਿਲੀ ਵਾਰ ਆਏ ਤੇ ਸਾਰੀਆਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਤੇ ਜਿਵੇਂ ਜਿਵੇਂ ਆਪਣੇ ਨਾਲ ਸੰਗਤ ਜਿਹੜੀ ਆਪਣੇ ਨਾਲ ਆਈ ਹੈ ਟਰੈਵਲ ਗੱਡੀ 'ਚ, ਤੇ ਬਜ਼ੁਰਗ ਆਏ ਨਾਲ, ਉਹਨਾਂ ਦੀ ਗੱਲ ਵੇਖੋ, ਮਛਲੀ ਚੈੱਕ ਕਰੋ ਕਿੰਨੀ ਕਿੰਨੀ ਗੱਡੀਆਂ ਵੱਡੀਆਂ ਮਛਲੀਆਂ ਵੇਖੋ, ਮਛਲੀਆਂ ਚੰਗੀਆਂ ਵੱਡੀਆਂ ਛੇਤੀ ਬਣਾ ਲਾ, ਚੰਗੀਆਂ ਵੱਡੀਆਂ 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 ਮਛਲੀਆਂ, ਬਹੁਤ ਤਗੜੀਆਂ ਮਛਲੀਆਂ। ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਏਕਾ ਜੂਸ ਪੀਣੇ ਜਾ ਰਹੇ, ਰੌਲਾ ਨਹੀਂ ਪਾਉਣਾ, ਮਗਰ ਮਗਰ ਨਹੀਂ ਪਾਉਣਾ, ਬੈਕਗ੍ਰਾਉਂਡ ਵੌਇਸ ਬੰਦ ਕਰ ਦੇਣੀ ਮੈਂ ਤੇਰੀ ਮਰਜ਼ੀ।
ਗੰਨਾ ਖਾਣੇ ਕੋ।
ਹਾਂ ਆਈ ਸੰਗਤ ਜੀ, ਗੰਨੇ ਦਾ ਰਸ ਕਹਿੰਦੇ ਇੱਧਰ ਤਾਜ਼ਾ ਨਿਕਲ ਰਿਹਾ, ਨਾਲੇ ਬਣ ਰਿਹਾ ਗੁੜ।
ਇਹ ਵੀ ਯਾਰ ਕਰੋ ਯਾਰ, ਕੁਦਰਤੀ ਚੀਜ਼ ਹੈ।
ਵੇਲਣਾ ਲੱਗਾ ਕਰੋ, ਰੋਹ ਪੀਣੀ ਗਏ ਨੇ, ਗੰਨਾ ਤਾਜ਼ਾ ਗੁੜ ਨਿਕਲ ਰਿਹਾ ਹੈ। ਬਾਬੇ ਕੱਟ ਰਹੇ ਪ੍ਰਸ਼ਾਦ ਤੌਰ ਤੇ ਸ਼ੱਕਰ।
ਗੁਰਦੇਵ ਵੇਖ ਲਾ ਕੀ ਪ੍ਰੋਸੈਸ ਆ। ਜੀ ਹੁਣ ਆਪਾਂ ਆ ਗਏ ਆ ਆਪਣੇ ਪੜਾਅ ਦੇ ਚੌਥੇ ਗੁਰਦੁਆਰੇ ਸਾਹਿਬ, ਗੁਰਦੁਆਰਾ ਸ੍ਰੀ ਚੰਦਨ ਸਾਹਿਬ।
ਚੰਦਨ ਦਾ ਬੂਟਾ ਕਿਹੜਾ? ਚੰਦਨ ਉਹ ਅੰਦਰ। ਪਤਾ ਮੰਚ ਤੈਨੂੰ?
ਆ ਗੁਰਦੁਆਰਾ ਸਾਹਿਬ ਤੇ ਇੱਥੇ ਪੀਂਘਾਂ ਝੂਟਦੀਆਂ ਬੀਬੀਆਂ ਕਹਿੰਦੇ ਨੇ।
ਲਿਖਣੇ ਲਾ ਦੇ ਮਾਰੀ ਕੋੜ ਹੀ ਆਈ ਪਰਾਂ ਪਾਣੀ
ਆਹੋ, ਗੁਰਦੁਆਰਾ ਸ੍ਰੀ ਚੰਦਨ ਸਾਹਿਬ, ਗੁਰਦੁਆਰਾ ਸ੍ਰੀ ਚੰਦਨ ਸਾਹਿਬ। ਇਸ ਤਰ੍ਹਾਂ ਦੀ ਦਰਸ਼ਨ ਕਰੋ। ਵਾਹਿਗੁਰੂ। ਗੁਰਦੁਆਰਾ ਸ੍ਰੀ ਚੰਦਨ ਸਾਹਿਬ। ਚਲਾ ਜਾਓ। ਹਾਂ, ਬੂਟਾ ਇਹ ਛੋਟਾ ਜਿਹਾ ਰਹਿ ਗਿਆ ਨਾ। ਆਹੀ ਆ ਨਾ ਟੀ ਜਿਹਨੂੰ ਆ ਡੋਰੀ ਬੰਨੀ।
ਹਾਂ।
ਇਹ ਛੋਟਾ ਜਿਹਾ ਬੂਟਾ ਆ, ਬੂਟਾ ਹੈ ਚੰਦਨ,
ਇਹ ਛਾਂ ਛੂੰ ਦਿੰਦੀ।
ਚੰਦਨ ਛਾਂ ਦਾ ਬੂਟਾ। ਹਾਂਜੀ, ਇੱਕ ਨਾਲ ਬੇਰੀ ਹੈ ਤੇ ਨਾਲ ਹੀ ਚੰਦਨ ਹੈ ਜੀ ਇਹਦੇ। ਬਾਕੀ ਇਹ ਤਾਂ ਲੈਣਾ ਬੂਟਾ
ਤੁਹਾਡੀ ਭੈਣ ਲੱਤ ਵਾਲੀ ਰੱਖੀ ਆ।
ਔਕਾ ਔਕਾ, ਚਲੋ ਆ ਜਾਓ ਹੁਣ, ਉਤਰ ਗਿਆ ਉਹਦੀ ਉਹਨੂੰ ਵੀ ਲੈ ਲੈਂਦੇ ਹੁਣ। ਚੱਲ ਚਲੋ ਆ ਜਾ। ਚੱਲ
ਤਾਣਾ ਲਾਈ ਥੱਲੇ ਹੁਣ।
ਚੱਲ ਠੀਕ ਆ ਹੁਣ।
ਗੁਰਦੁਆਰਾ ਸਾਹਿਬ, ਪੰਜਵਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕਪੁਰੀ ਸਾਹਿਬ। ਇੱਥੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਜਿਨ੍ਹਾਂ ਦੀਆਂ ਵੀ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਇੱਥੇ ਲਿਖ ਕੇ ਗਏ ਨੇ। ਆਹ ਵੇਖੋ, ਲਿਖ ਕੇ ਗਏ ਸਾਰੇ।
ਚਵਰ ਮੈਂ ਨਾਲ ਲੈ ਕੇ ਆਣਾ ਉਹਨੇ ਲਿਖਣਾ ਕਰਨਾ।
ਹਾਂ ਕੀ ਪਤਾ ਹੁਣ ਕਦੋਂ ਨਾਲ ਲਿਖਣਾ। ਕਿਰਪਾ ਕਰੋ ਬਾਬਾ ਜੀ ਦੀਆਂ ਪੜਾਵਾਂ। ਇੱਥੇ ਆਸਾਂ ਮੁਰਾਦਾਂ ਪੂਰੀਆਂ ਕੱਟ ਕੇ ਜਾਂਦੇ ਆ ਨਾ ਨਾਮ ਮੁੜ ਕੇ, ਜਦੋਂ ਆਪਣੀ ਸੁੱਖਣਾ ਪੂਰੀ ਹੋ ਜਾਂਦੀ ਫਿਰ ਆਪਣਾ ਨਾਮ ਕੱਟ ਕੇ ਜਾਂਦੇ ਇੱਥੋਂ ਇੱਦਾਂ ਹੀ। ਵਾਹਿਗੁਰੂ। ਛੱਤਾਂ 'ਤੇ ਵੀ ਪੂਰਾ ਲਿਖਿਆ ਵਾ, ਵੇਖੋ ਕਿੱਦਾਂ ਕੰਧਾਂ ਭਰੀਆਂ। ਚੱਲ ਚੱਲੀਏ, ਕੋਈ ਨਹੀਂ ਕੋਈ ਨਹੀਂ, ਆਪਣੀਆਂ ਮਾਲਕ ਸੁਣਦਾ ਉੱਦਾਂ ਹੀ।
ਆਹ ਪਤਾ ਹੀ ਆਪਣੀਆਂ ਆਵੇ ਪਹਿਲਾਂ ਵੇਖ।
ਬਸ ਬਸ ਉਹਨੂੰ ਪਤਾ ਵਾ। ਓਏ ਪਏ ਪੈਨ ਲਿਖਣਾ ਜੁਗੇ ਨੇ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਜੀ। ਇਸ ਸਥਾਨ 'ਤੇ ਗੁਰੂ ਨਾਨਕ ਦੇਵ ਜੀ ਕੋਈ ਸਮਾਂ ਠਹਿਰੇ ਨੇ ਤੇ ਇੱਥੇ ਮੰਨਿਆ ਇਹ ਜਾਂਦਾ ਵਾ ਵੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਹੜਾ ਵੀ ਆਪਣੀ ਇੱਥੇ ਆਪਣੀ ਮੁਰਾਦ ਲੈ ਕੇ ਜਾਂਦਾ, ਉਹਦੀ ਮੁਰਾਦ ਜ਼ਰੂਰ ਪੂਰੀ ਹੁੰਦੀ ਹੈ। ਆਪਣੇ ਪੜਾਅ ਦਾ ਸੱਤਵਾਂ ਗੁਰਦੁਆਰਾ, ਸੋਰੀ ਛੇਵਾਂ ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਸ੍ਰੀ ਸੰਗਤ ਸਾਹਿਬ। ਆਪਣੇ ਪੜਾਅ ਦਾ ਛੇਵਾਂ ਗੁਰਦੁਆਰਾ ਸਾਹਿਬ।
ਬਾਹਰ ਹੀ ਦੇਖ ਕੁਛ ਇਸ ਤਰ੍ਹਾਂ ਦੀ ਹੈ ਮੇਨ ਬਾਜ਼ਾਰ, ਪਾਰਕਿੰਗ ਵਾਸਤੇ ਥਾਂ। ਤੇ ਸਾਡੇ ਗੱਭਰੂ ਜਿਹੜੇ ਆ ਚੱਲ ਗਏ ਅੱਗੇ, ਮੈਂ ਪਿੱਛੇ ਵਲੋਗ ਬਣਾਉਣ ਦੇ ਚੱਕਰ 'ਚ ਪਿੱਛੇ ਪਿੱਛੇ ਰਹਿ ਜਾਈਦਾ ਵਾ। ਤੇ ਟਾਈਮ ਤਕਰੀਬਨ 2 ਵੱਜ ਗਏ ਆ, ਸਾਰੀ ਦਿਹਾੜੀ ਲੰਘ ਗਈ। 12-1 ਵਜੇ ਪੀਣੇ ਫਿਲਟਰ ਪਾਣੀ। ਉਹ ਜਾਂਦੇ ਆ ਉਹ ਹੀ ਜੋੜਾ ਘਰ ਦਰਬਾਰ ਸਾਹਿਬ ਉੱਪਰ। ਹਾਂਜੀ, ਇਸ ਸਥਾਨ ਦਾ ਇਤਿਹਾਸ ਇਹ ਹੈ ਕਿ ਇਸ ਸਥਾਨ 'ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਤਰ ਵੱਲੋਂ ਦੱਖਣ ਵੱਲ ਨੂੰ ਆਏ ਸਨ ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਆ ਕੇ ਰੁਕੇ ਸੀ, ਠੀਕ ਹੈ। ਅਤੇ ਉਸ ਤੋਂ ਬਾਅਦ ਜਿਹੜੀਆਂ ਸੰਗਤਾਂ ਨੂੰ ਜਿਵੇਂ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਨੇ, ਉਹ ਉਹਨਾਂ ਦੇ ਦਰਸ਼ਨਾਂ ਵਾਸਤੇ ਇੱਥੇ ਆਉਂਦੀਆਂ, ਆਣ ਕੇ ਇੱਥੇ ਕਥਾ ਸੁਣਦੀਆਂ, ਕਥਾ ਵਿਚਾਰ ਵਟਾਂਦਰਾ ਹੁੰਦਾ। ਅਤੇ ਇੱਥੇ ਹੀ ਗੁਰੂ ਜੀ ਨੇ ਜਿਹੜੀ ਆਪਣੀ ਫੌਜ ਉਹਨਾਂ ਦੇ ਨਾਲ ਆਈ ਸੀ, ਉਹਨਾਂ ਨੂੰ ਭੱਤਾ ਦਿੱਤਾ ਸੀ। ਇੱਥੇ ਇੱਕ ਉਹਨਾਂ ਨੇ ਖੁਦਵਾਈ ਕਰਾਈ ਗੁਰਦੁਆਰਾ ਮਾਲ ਟੇਕੜੀ ਸਾਹਿਬ, ਉੱਥੇ ਉਹਨਾਂ ਨੇ ਖੁਦਵਾਈ ਕਰੀ। ਉਹ ਜਿਹੜੇ ਸਿੱਕੇ ਉਹਨਾਂ ਤੋਂ ਨਿਕਲੇ, ਉਹ ਇਹਨਾਂ ਨੇ ਆਪਣੀ ਫੌਜ ਨੂੰ ਇੱਥੇ ਉਹਨਾਂ ਦੀ ਤਨਖਾਹ ਦੇ ਰੂਪ ਵਿੱਚ ਦਿੱਤੇ, ਕਿਉਂਕਿ ਜਿਹੜੀ ਫੌਜ ਉਹਨਾਂ ਦੇ ਨਾਲ ਆਈ ਸੀ ਉਹ ਇਹਨਾਂ ਕੋਲ ਤਨਖਾਹ ਮੰਗ ਰਹੀ ਸੀ ਅਤੇ ਜਿਹੜੀ ਵੀ ਜੋ ਵੀ ਉਹਨਾਂ ਦੀ ਤਨਖਾਹ ਬਣਦੀ ਸੀ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਗੁਰਦੁਆਰਾ ਦੇ ਸਥਾਨ 'ਤੇ ਉੱਪਰ ਉਹਨਾਂ ਨੂੰ ਭੇਟ ਕੀਤੀ, ਉਹਨਾਂ ਨੂੰ ਦਿੱਤੀ। ਜੋ ਕਿ ਆਪਾਂ ਦ੍ਰਿਸ਼ ਵਿੱਚ ਵੀ ਦੇਖ ਸਕਦੇ ਹਾਂ ਕਿ ਗੁਰੂ ਜੀ ਆਪਣੇ ਫੌਜੀਆਂ ਨੂੰ ਜਾਂ ਆਪਣੀ ਫੌਜ ਨੂੰ ਆਪਣੀ ਤਨਖਾਹ ਉਹਨਾਂ ਦੀ ਦੇ ਰਹੇ ਨੇ। ਅਤੇ ਆਪਾਂ ਚਲੋ ਹੁਣ ਚੱਲਦੇ ਹਾਂ ਦਰਬਾਰ ਸਾਹਿਬ। ਆਹ ਦਰਬਾਰ ਉੱਪਰ ਵੱਲ ਨੂੰ ਗੁਰਦੁਆਰਾ ਸੰਗਤ ਸਾਹਿਬ ਛੇਵਾਂ ਪੜਾਅ। ਇਹ ਗੁਰਦੁਆਰਾ ਗੋਦਾਵਰੀ ਨਦੀ ਦੇ ਕੰਢੇ 'ਤੇ ਸਥਿਤ ਹੈ। ਇਸ ਗੁਰਦੁਆਰੇ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਉੱਤਰ ਵੱਲ ਤੋਂ ਲੈ ਕੇ ਦੱਖਣ ਵਿੱਚ ਆਏ ਸਨ ਤਾਂ ਸਭ ਤੋਂ ਪਹਿਲੇ ਇਸ ਸਥਾਨ 'ਤੇ ਰੁਕੇ ਸਨ ਅਤੇ ਇਸ ਸਥਾਨ 'ਤੇ ਹੀ ਜਿਹੜੀ ਗੁਰੂ ਸਾਹਿਬ ਜੀ ਦੇ ਨਾਲ ਫੌਜਾਂ ਆਈਆਂ ਸੀ ਉਹ ਉਹਨਾਂ ਕੋਲ ਆਪਣੀ ਤਨਖਾਹ ਮੰਗ ਰਹੀਆਂ ਸੀ। ਤਨਖਾਹ ਫਿਰ ਗੁਰੂ ਜੀ ਨੇ ਇੱਥੇ ਇੱਕ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ ਵਿਖੇ ਇੱਕ ਢਾਲ ਖੁਦਵਾਈ। ਉਸ ਢਾਲ ਦੇ ਨਾਲ ਉਹਨਾਂ ਨੂੰ ਉਹ ਮੋਹਰਾਂ ਦਿੱਤੀਆਂ ਜਾਂ ਉਹ ਮੋਹਰ ਢਾਲ ਭਰ ਕੇ ਮੋਹਰਾਂ ਦਿੱਤੀਆਂ ਆਪਣੀ ਫੌਜ ਨੂੰ ਅਤੇ ਉਹਨਾਂ ਦੀ ਜਿਹੜੀ ਤਨਖਾਹ ਵਾ ਉਹ ਉਹਨਾਂ ਨੂੰ ਦਿੱਤੀ ਇਸ ਸਥਾਨ ਦੇ ਉੱਪਰ। ਅਤੇ ਇਸ ਸਥਾਨ 'ਤੇ ਹੀ ਜਿਹੜੇ ਜਦੋਂ ਸੰਗਤ ਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਆਏ ਆ ਅਤੇ ਉਹ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਏ ਅਤੇ ਇਸ ਸਥਾਨ 'ਤੇ ਫਿਰ ਕਥਾ ਸੁਣਦੇ, ਕੀਰਤਨ ਹੁੰਦੇ ਜੀ। ਪਹੁੰਚ ਚੁੱਕੇ ਆਪਣੇ ਸੱਤਵਾਂ ਪੜਾਅ ਗੁਰਦੁਆਰਾ ਸ਼੍ਰੀ ਸ਼ਿਕਾਰ ਘਾਟ ਸਾਹਿਬ, ਗੁਰਦੁਆਰਾ ਸ਼੍ਰੀ ਸ਼ਿਕਾਰ ਘਾਟ ਸਾਹਿਬ।
ਇੰਨਾ ਹਾਂ ਤਾਂ ਕਿ ਮਾਸਾ ਨੂੰ ਦੇ ਦੂੰਗਾ।
ਆਪਣੀਆਂ ਸੰਗਤਾਂ ਆਪਣੀ ਆ ਵਾ ਤੇ ਇੱਕ ਗੁਰਦੁਆਰਾ ਸਾਹਿਬ ਉਹ ਰਹਿ ਗਿਆ ਤੇ ਉਹ ਦੋ ਗੁਰਦੁਆਰੇ ਹੋਰ ਰਹਿ ਗਏ ਬਸ।
ਕੈਮਰੇ ਨੇ ਬਾਹਰ ਨਹੀਂ
ਠੀਕ ਹੈ ਜੀ, ਚਲੋ ਆਓ ਕਰਾਈਏ ਤੁਹਾਨੂੰ ਦਰਸ਼ਨ ਤੇ ਨਾਲੇ ਚਾਹ ਦੇ ਗੱਫੇ ਛਕੀਏ।
ਆ ਚਾਹ ਪੀ ਯਾਰ।
ਆ ਜਾਓ। ਆਓ ਇੱਕ ਇਹਨਾਂ ਕਿਹੜੀ ਲਾਈਨ ਹੀ ਬੰਨੀ ਹੋਏ ਸੰਗਤਾਂ, ਗੁਰੂ ਦੀਆਂ ਸੰਗਤਾਂ, ਜੋੜਾ ਘਾਟ ਸਾਹਿਬ।
ਮਨਜੀਤ,
ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਦੋਵਾਂ ਪਾਤਸ਼ਾਹੀਆਂ ਦੇ ਨਾਲ ਸੰਬੰਧਿਤ ਹੈ, ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ। ਪਹਿਲੀ ਪਾਤਸ਼ਾਹੀ ਦਾ ਇੱਕ ਸ਼ਰਧਾਲੂ ਸੀ ਮੂਲਾ ਖੱਤਰੀ, ਜੋ ਕਿ ਗੁਰੂ ਜੀ ਤੋਂ ਬੇਮੁਖ ਹੋ ਗਿਆ ਸੀ ਤੇ ਉਹਨਾਂ ਦੇ ਬੇਮੁਖ ਹੋਣ ਤੋਂ ਬਾਅਦ ਉਹਦਾ ਉਧਾਰ ਨਹੀਂ ਸੀ ਹੋਇਆ ਤੇ ਉਸ ਨੂੰ ਮੁੜ ਕੇ ਗੁਰੂ ਜੀ ਨੇ ਬਚਨ ਕੀਤਾ ਸੀ ਕਿ ਤੇਰਾ ਉਧਾਰ ਜਿਹੜਾ ਵਾ ਅਸੀਂ ਦਸਵੇਂ ਜਾਮੇ ਦੇ ਵਿੱਚ ਆਣ ਕੇ ਕਰਾਂਗੇ, ਜੋ ਕਿ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ 'ਤੇ ਆਣ ਕੇ ਇੱਕ ਖਰਗੋਸ਼ ਦੀ ਜੂਨੀ ਭੋਗ ਰਹੇ ਮੂਲਾ ਖੱਤਰੀ ਨੂੰ ਉਹਦਾ ਸ਼ਿਕਾਰ ਕਰਕੇ ਉਹਨੂੰ ਉਹਦੀ ਜੂਨ ਮੁਕਾਈ ਸੀ, ਵੀ ਕਹਿ ਸਕਦੇ ਹਾਂ ਵੀ ਉਹਦਾ ਉਧਾਰ ਕੀਤਾ ਸੀ। ਤੇ ਇਸ ਸਥਾਨ ਦਾ ਇਤਿਹਾਸ ਇਹ।
ਸਰੋਵਰ ਸਾਹਿਬ, ਵਾਹ, ਓਏ ਹੋਏ। ਹਾਂਜੀ, ਖਿਲਤਾਂ ਹੀ ਆਉਂਦੀਆਂ ਤੁਹਾਨੂੰ। ਸਰੋਵਰ 'ਚ ਪੰਜ ਇਸ਼ਨਾਨਾਂ ਕਰੋ ਤੇ ਚਲੋ। ਵਾਹਿਗੁਰੂ। ਚਲੋ ਯਾਰ, ਕੀ ਕਰ ਰਹੇ ਜੋ? ਚਲੋ ਮੱਥਾ ਟੇਕੀਏ। ਵਾਹਿਗੁਰੂ ਜੀ, ਗੁਰਬਾਣੀ ਵਿੱਚ ਵੀ ਇਸ ਘਟਨਾ ਦਾ ਜ਼ਿਕਰ ਆਉਂਦਾ ਹੈ। ਨਾਲ ਕਿਆਰਾ ਦੋਸਤੀ ਕੂੜੇ ਕੂੜੀ ਪਾਏ, ਮਰਨਾ ਨਾ ਜਾਪੇ ਮੂਲਿਆ ਆਵੇ ਕਿਤੇ ਥਾਏ।
ਦੀ ਕੋਈ ਲੋੜ ਨਹੀਂ। ਇਹ ਤਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸੇਵਾਦਾਰ ਸੀ ਕਿ 84 ਲੱਖ ਜੋਨੀ ਭੋਗ ਲਿਆ, ਹੁਣ ਆਪਾਂ ਇਹਦਾ ਉਧਾਰ ਕਰ ਲੈਂਦੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਅੰਮ੍ਰਿਤ ਸ਼ਕਤੀ ਮਾਰ ਕੇ ਸਾਹਿਬ ਦਿਲੋਂ ਭਾਈ ਬੁੱਢੇ ਦੀ ਰੂਹ ਨੂੰ ਪ੍ਰਗਟ ਕਰਕੇ ਵਿਖਾਤਾ। ਇਸ ਕਰਕੇ ਇਸ ਪਾਵਨ ਪਵਿੱਤਰ ਇਤਿਹਾਸਕ ਸਥਾਨ ਦਾ ਨਾਮ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਪ੍ਰਚਲਿਤ ਹੋਇਆ। ਜਿਨ੍ਹਾਂ ਸੰਗਤਾਂ ਨੂੰ ਗੁਰੂ।
ਜਾਂ ਜੋ ਤੂੰ ਜਹਾਜ਼ ਆ ਨਾ ਏਦਾਂ ਕਹਿੰਦਾ ਲੈ ਨਾ ਭਲਕ ਤੇਰੀ ਹੋ ਗਈ ਯਾਰ।
ਵਾਹਿਗੁਰੂ ਜੀ, ਗੁਰਦੁਆਰਾ ਹੀਰਾ ਘਾਟ ਸਾਹਿਬ ਆ ਗਏ ਆ।
ਗੁਰਦੁਆਰਾ ਸਾਹਿਬ ਹੀਰਾ ਘਾਟ ਸਾਹਿਬ। ਇਤਿਹਾਸ ਤੁਹਾਨੂੰ ਨਾਲ ਮੈਂ ਕਲਿੱਪ ਐਡ ਕਰ ਦਿਆਂਗਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਜੀ। ਚਲੋ ਵੀ, ਚਲੋ ਚਲੋ ਉੱਧਰ ਵੇਖੋ। ਜੀ ਕੀ ਫਤਿਹ।
ਵਾਹਿਗੁਰੂ ਜੀ, ਇਸ ਸਥਾਨ ਦਾ ਇਤਿਹਾਸ ਇਹ ਹੈ ਕਿ ਜਦੋਂ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਹੀਰਾ ਭੇਟ ਕਰਨ ਵਾਸਤੇ ਆਇਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਹੀਰਾ ਆਪਣੇ ਕੋਲ ਨਹੀਂ ਰੱਖਿਆ ਤੇ ਉਹ ਹੀਰਾ ਗੋਦਾਵਰੀ ਨਦੀ ਦੇ ਵਿੱਚ ਸਿੱਟ ਦਿੱਤਾ। ਤੇ ਬਹਾਦਰ ਸ਼ਾਹ ਇਸ ਗੱਲ ਤੋਂ ਬਹੁਤ ਨਾਰਾਜ਼ ਹੋਇਆ ਤੇ ਉਹਨਾਂ ਗੁਰੂ ਜੀ ਅੱਗੇ ਸਵਾਲ ਪੁੱਛਿਆ ਕਿ ਗੁਰੂ ਜੀ, ਮੈਂ ਤਾਂ ਤੁਹਾਨੂੰ ਏਡੇ ਪ੍ਰੇਮ ਪਿਆਰ ਦੇ ਨਾਲ ਹੀਰਾ ਭੇਟ ਕੀਤਾ ਸੀ ਤੇ ਤੁਸੀਂ ਉਹ ਹੀਰਾ ਜਿਹੜਾ ਵਾ ਗੋਦਾਵਰੀ ਨਦੀ ਦੇ ਵਿੱਚ ਸਿੱਟ ਦਿੱਤਾ ਵਾ। ਤਾਂ ਇਹ ਗੱਲ ਸੁਣਨ ਤੋਂ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਜਵਾਬ ਦਿੱਤਾ ਕਿ ਤੇਰਾ ਹੀਰਾ ਸਾਡੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ ਹੈ। ਤੇ ਉਸ ਨੂੰ ਇਸ ਗੱਲ 'ਤੇ ਯਕੀਨ ਨਾ ਹੋਇਆ। ਉਸ ਨੇ ਇਸ ਗੱਲ ਦੀ ਪੁਸ਼ਟੀ ਕਰਨ ਵਾਸਤੇ ਗੁਰੂ ਜੀ ਨੂੰ ਕਿਹਾ। ਗੁਰੂ ਜੀ ਨੇ ਕਿਹਾ, ਜੇ ਪੁਸ਼ਟੀ ਕਰਨੀ ਹੈ ਤਾਂ ਗੋਦਾਵਰੀ ਨਦੀ ਵਿੱਚੋਂ ਆਪਣਾ ਤੂੰ ਹੀਰਾ ਪਛਾਣ ਕੇ ਕੱਢ ਲਿਆ। ਵੀ ਉਹ ਜਦੋਂ ਉਹ ਹੀਰਾ ਕੱਢਣ ਵਾਸਤੇ ਗੋਦਾਵਰੀ ਨਦੀ ਵਿੱਚ ਗਿਆ ਤਾਂ ਉਸਨੇ ਬੁੱਕ ਭਰ ਕੇ ਜਦੋਂ ਬਾਹਰ ਕੱਢਿਆ ਤਾਂ ਸਾਰਾ ਬੁੱਕ ਜਿਹੜਾ ਸੀ ਉਹਦਾ ਹੀਰਿਆਂ ਨਾਲ ਭਰਿਆ ਹੋਇਆ ਸੀ। ਅਤੇ ਇਹ ਵੇਖ ਕੇ ਉਹ ਅਚੰਭਿਤ ਰਹਿ ਗਿਆ ਕਿ ਇੰਨੇ ਹੀਰੇ ਮੇਰੇ ਤੋਂ ਵੀ ਬੇਸ਼ਕੀਮਤੀ ਗੁਰੂ ਜੀ ਨੇ ਨਦੀ ਵਿੱਚ ਸੁੱਟੇ ਹੋਏ ਹਨ। ਇਹ ਵੇਖ ਕੇ ਉਹਦਾ ਹੰਕਾਰ ਟੁੱਟ ਗਿਆ ਤੇ ਤਾਂ ਕਰਕੇ ਇਸ ਸਾਰੀ ਘਟਨਾ ਦੇ ਕਰਕੇ ਹੀ ਇਸ ਸਥਾਨ ਦਾ ਨਾਂ ਜਿਹੜਾ ਵਾ ਹੀਰਾ ਘਾਟ ਰੱਖਿਆ ਗਿਆ। ਤੇ ਬਾਕੀ ਤੁਹਾਨੂੰ ਮੈਂ ਇਤਿਹਾਸ ਦੱਸ ਦਿੱਤਾ ਹੈ, ਜੇ ਕੋਈ ਮੇਰੇ ਕੋਲ ਭੁੱਲ ਚੁੱਕ ਹੋ ਗਏ ਮੈਨੂੰ ਮਾਫ ਕਰਿਓ। ਤੇ ਬਾਕੀ ਇਤਿਹਾਸ ਜਿਹੜਾ ਇਹ ਆਪਾਂ ਤੁਹਾਨੂੰ ਨਾਲ ਇਹਦੇ ਅਟੈਚ ਕਰ ਦਿਆਂਗੇ। ਗੁਰਦੁਆਰਾ ਸ਼੍ਰੀ ਹੀਰਾ ਘਾਟ ਸਾਹਿਬ। ਚਲੋ ਸਿੰਘੋ, ਕਰ ਲਾਂਗੇ, ਜਿੰਨੀਆਂ ਕਰੋਗੇ ਉਨੀਆਂ ਕਰ ਲਾਂਗੇ। ਚਲੋ ਸਿੰਘੋ। ਵਾਹਿਗੁਰੂ ਜੀ, ਆਪਣੇ ਪੜਾਅ ਦਾ ਅੱਠਵਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਮਾਤਾ ਸਾਹਿਬ ਦੇਵਾਂ ਜੀ ਨੰਦੇੜ ਦੇ ਵਿੱਚ ਆਪਾਂ ਆ ਚੁੱਕੇ ਹਾਂ। ਤੇ ਆਹ ਗੁਰਦੁਆਰਾ ਸਾਹਿਬ ਹਾਂਜੀ ਹਾਂਜੀ ਆ ਗਏ। ਮਾਤਾ ਸਾਹਿਬ ਦੇਵਾਂ ਜੀ ਗੁਰਦੁਆਰਾ ਮੁਕਟ ਜ਼ਿਲ੍ਹਾ ਨੰਦੇੜ, ਸਤਯੁਗੀ ਤਪ ਸਥਾਨ ਮਾਤਾ ਸਾਹਿਬ ਦੇਵਾਂ।
ਦੇਖ ਲਾ। ਸਤਨਾਮ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਸਤਨਾਮ ਸਤਨਾਮ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਸੰਗਤ ਜੀ, ਪੁਰਾਤਨ ਖੂਹ ਦੇ ਵਿੱਚ ਪਾਣੀ ਨਹੀਂ ਹੈਗਾ, ਸੁੱਕਾ ਖੂਹ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ ਆ ਗਏ ਆ ਜੀ ਤੇ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਮਾਲ ਟੇਕੜੀ ਸਾਹਿਬ ਦੇ। ਗੁਰਦੁਆਰਾ ਸਾਹਿਬ ਮਾਲ ਟੇਕੜੀ ਆਪਾਂ ਪਹੁੰਚ ਚੁੱਕੇ ਆ। ਆਪਣੀ ਟੀਮ, ਆਪਣੇ ਬੰਦੇ ਔਰ
10-10 ਦੇ ਨੋਟ ਖੁੱਲੇ ਲੋ।
ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ।
ਗੁਰਦੁਆਰਾ ਸ੍ਰੀ ਮਾਲ ਟੇਕੜੀ ਸਾਹਿਬ ਪਹੁੰਚ ਚੁੱਕੇ ਆ। ਇਤਿਹਾਸ ਤੁਹਾਨੂੰ ਦਿਖਾ ਦਿੰਦੇ, ਪੌਜ਼ ਕਰਕੇ ਵੀਡੀਓ ਨੂੰ ਵੇਖ ਲਿਓ। ਝੂਟੇ ਨਿਸ਼ਾਨ ਤੇਰੇ ਬਾਜਾਂ ਵਾਲੇ। ਗਾਇਸ, ਹਮ ਜਾ ਰਹੇ ਹੈਂ ਗੁਰਦੁਆਰਾ ਸਾਹਿਬ ਮਾਲ ਟੇਕੜੀ, ਮੱਥਾ ਟੇਕ ਲਿਆ, ਅੱਗੇ ਜਾ ਰਹੇ ਅੱਗੇ। ਇੱਧਰ ਚੈੱਕ ਕਰੋ,
ਕਾਲੀ ਦਾ
ਸੰਗਤ ਜਾ ਰਹੀ ਆ ਮਗਰ ਮਗਰ ਆ ਜਾਓ। ਹਾਂ, ਕੀ ਤੁਹਾਨੂੰ ਹੁੰਦਾ?
ਪੱਥਰ ਵਿੱਚ
ਪੱਥਰ ਪੱਥਰ
ਵੰਸ਼ ਵੇਖ ਹੋ ਗਿਆ ਟੈਂਟ ਵਾਲਾ ਕੀ ਲਾ।
ਕੀ ਲਾ। ਆਇਓ ਆਇਓ। ਲਓ, ਪਹਾੜੀ ਬੜੀ ਚੜ੍ਹਨੀ ਪੈਣ ਡਈ। ਵਾਹਿਗੁਰੂ ਜੀ, ਆ ਗਏ ਆਪਾਂ ਅੱਜ ਦਾ ਦਿਨ ਸਾਰਾ ਦਰਸ਼ਨ ਮੇਲੇ ਕਰਕੇ ਤੇ ਨਾਲ ਸਾਡੇ ਨਾਲ ਤੁਸੀਂ ਵੀ ਦਰਸ਼ਨ ਕੀਤੇ।
ਉਹ ਵੀ ਸਾਧਨ ਦਿਖਾ ਨਾ ਵੀ ਉਹ ਸਾਧਨ ਕੈਨੇਡਾ ਵਜਾਉਂਦਾ ਆ ਸਾਧਨ, ਉਹ ਆ ਵੀ ਸਾਧਨ ਕੈਨੇਡਾ ਵਜਾਉਂਦਾ।
ਤੇ ਉਹ ਸਾਧਨ ਤੇ ਆਏ ਆ, ਇਸ ਨੇ ਆ ਕਰਮਾਂ ਵਾਲੀ ਨੇ ਦਰਸ਼ਨ ਕਰਾਇਆ ਆਪਾਂ ਨੂੰ। ਉਹ ਇਹ ਸਾਧਨ ਨਹੀਂ ਨੇ, ਕੈਨੇਡਾ ਵਾਲਾ ਨੀ ਕੰਮ ਰੱਖਣਾ ਕੋਈ। ਆਹੋ, ਬਾਕੀ ਪਤਾ ਤਾਂ ਹੈਗਾ ਹੀ ਸੰਗਤ ਨੂੰ ਵੀ ਕੈਨੇਡਾ ਚੱਲ ਜਾਂਦੇ ਆਪਾਂ ਜਾਂ।
ਕੈਨੇਡਾ ਜਿਹਨੇ ਜਾਣਾ ਉਹਨੇ ਪਹੁੰਚ ਜਾਣਾ। ਤੇ ਅੱਜ ਹੁਣ ਅਸੀਂ ਜਾ ਰਹੇ ਹਾਂ ਆਪਣੇ ਸਰਾਵਾਂ ਵੱਲ ਨੂੰ। ਪਹਿਲਾਂ ਚਾਹ ਛਕਾਂਗੇ, ਫਿਰ ਛਕਾਂਗੇ ਪ੍ਰਸ਼ਾਦਾ, ਤੇ ਇਸ ਤੋਂ ਬਾਅਦ ਆਪਾਂ ਵਲੋਗ ਦਾ ਕਰਦੇ ਹਾਂ ਐਂਡ। ਅੱਜ ਦਾ ਵਲੋਗ ਆਪਣਾ ਇੰਨਾ ਹੀ ਆ। ਤੇ ਲਾਈਕ ਕਰੋ, ਸ਼ੇਅਰ ਕਰੋ ਵਲੋਗ ਨੂੰ ਜ਼ਰੂਰ।
ਸਵੇਰੇ ਜਲਦੀ ਉੱਠਣਾ ਆਪਾਂ।
ਲਾਈਕ ਸ਼ੇਅਰ ਨਹੀਂ ਕਰਦੇ ਤੁਸੀਂ, ਵੇਖਦੇ ਜ਼ਰੂਰ ਜੇ, ਪਰ ਲਾਈਕ ਸ਼ੇਅਰ ਦਾ ਕਰਦੇ ਨਹੀਂ, ਕਰਿਆ ਕਰੋ ਲਾਈਕ ਸ਼ੇਅਰ। ਚਲੋ ਮੁੰਡਿਓ ਕਰ ਦੋ ਮਿਹਨਤ ਬਹੁਤ ਐਡੀਟਿੰਗ।
ਮਿਹਨਤ ਬੜੀ ਲੱਗਦੀ ਆ ਸਰ, ਪਲੀਜ਼। ਮਿਹਨਤ ਬਹੁਤ ਲੱਗਦੀ ਆ, ਸਿਰਫ ਇੱਕ ਲਾਈਕ ਨਾਲ ਕੁਝ ਨਹੀਂ ਹੋਣਾ।
ਬਸ ਬਸ, ਤੁਹਾਡੇ ਲਾਈਕ ਨਾਲ ਕੁਝ ਨਹੀਂ ਹੋਣਾ, ਤੁਹਾਨੂੰ ਨਹੀਂ ਫਰਕ ਪੈਣਾ, ਸਾਨੂੰ ਬਹੁਤ ਫਰਕ ਪੈਣਾ ਨਾ ਕੀਤਾ ਤੇ।
ਚਲੋ ਬਾਕੀ thank you ਤੁਹਾਡਾ ਬਹੁਤ ਬਹੁਤ।
ਚਲੋ ਠੀਕ ਹੈ, ਬਹੁਤ ਬਹੁਤ ਸਾਰਾ ਵਲੋਗ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਵਲੋਗ ਇੱਥੇ ਐਂਡ ਕਰਾਂਗੇ। ਓਕੇ, ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਨਿੰਗ 6:30 ਵਜੇ।
ਫਤਿਹ।
ਬਸ ਮਿਲਾਂਗੇ ਕੱਲ੍ਹ ਵਾਲੇ ਵਲੋਗ 'ਚ। ਓਕੇ, ਨਾਲ ਜੁੜੇ ਰਹੋ, ਕੱਲ੍ਹ ਦਾ ਵਲੋਗ ਹੋਊਗਾ, ਨਾਲ ਗੁਰੂ ਨਾਨਕ ਝੀਰੇ ਜਾਵਾਂਗੇ। ਓਕੇ, ਬਾਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।